ਦੀ ਰਹਿਨੁਮਾਈ ਕਰੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੱਡਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਜੱਗੇ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋ ਤੁਹਾਨੂੰ ਗੱਬਣਾ ਵੈੜਾਂ ਤੇ ਦੋ ਤੁਹਾਨੂੰ ਆ ਬੱਚੇ ਤੋਂ ਬਿਨਾਂ ਜਿਹੜੀਆਂ ਚੰਗੇ ਰਿਕਾਰਡ ਵਾਲੀਆਂ ਗਾਵਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਵਾ, ਜਿਨ੍ਹਾਂ ਨੇ ਸੱਜਰਾਂ ਨੇ ਚੰਗਾ ਦੁੱਧ ਕੱਢਿਆ ਵਾ। ਇਹ ਦੋਵੇਂ ਬੱਚੇ ਤੋਂ ਬਿਨਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਵਾ। ਹੁਣ ਵੀ ਚੰਗਾ ਦੁੱਧ ਤਿਆਰ ਆ ਇਹਨਾਂ ਦੇ ਕੋਲ। ਗੱਲਬਾਤ ਹੁਣ ਆਪਾਂ ਜੱਗੀ ਵੀਰ ਨਾਲ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਵੀਰ ਜੀ, ਤੁਸੀਂ ਆਪਣਾ ਸੁਣਾਓ ਜੀ।
ਸਭ ਵਧੀਆ ਜੀ।
ਕਿਰਪਾ ਹੀ ਚਾਹੀਦੀ ਵੀਰ ਜੀ।
ਚੰਗੀ ਆ ਸਵੇਰ ਦੇ ਮੀਂਹ ਦੀ ਰੌਣਕ ਲਾਈ ਜੀ।
ਮੀਂਹ ਦੀ ਤੇ ਰੌਣਕ ਚਾਰ ਪੰਜ ਦਿਨ ਹੀ ਹੋ ਗਏ, ਇਦਾਂ ਹੀ ਚੱਲਣ ਡਿਆ ਕੰਮ ਅਜੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਚਲੋ ਨਾਮ ਦੱਸ ਦੇ ਕਰੀਏ ਆਪਣਾ।
ਨਾਮ ਵੀਰ ਜੀ ਆਪਣਾ ਸ਼ੁਭ ਨਾਮ ਜਗਰਾਜ ਸਿੰਘ ਜੀ, ਜੱਗੀ ਨਾਮ ਚੱਲਦਾ ਜੀ।
ਹਾਂਜੀ,
ਪਿੰਡ ਆਪਣਾ ਪੱਡੇ ਆ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਆ।
ਠੀਕ ਹੈ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਆਪਣਾ ਹੈਗਾ ਜੀ ਇਕਿਆਸੀ ਨੌ ਅਠਵੰਜਾ ਸਤਾਰਾਂ ਪੰਜ ਪੰਜਾਹ।
ਠੀਕ ਹੈ।
ਹਾਂਜੀ
ਅੱਜ ਦੋ ਗੱਬਣਾ ਤੇ ਦੋ ਬੱਚੇ ਤੋਂ ਬਿਨਾਂ, ਹਨਾ?
ਹਾਂਜੀ ਹਾਂਜੀ ਜੀ।
ਠੀਕ ਹੈ। ਸ਼ੁਰੂਆਤ ਫਿਰ ਆ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ ਜਿਹੜੀ, ਇਹਦੇ ਤੋਂ ਹੀ ਆਪਾਂ ਕਰੀਏ। ਕਾਫੀ ਖੂਬਸੂਰਤ ਹੈ ਵੈੜ, ਹਨਾ ਇਹ ਵਾਲੀ?
ਹਾਂਜੀ ਹਾਂਜੀ ਵੀਰ ਜੀ, ਇਹ ਪਹਿਲਣ ਪਲੂਣੀ ਵੱਛੀ ਆ ਜੀ ਇਹਦੇ।
ਅੱਛਾ, ਕਿੰਨਾ ਕੁ ਲਾਜੂ ਟਾਈਮ ਅਜੇ?
ਹਾਂਜੀ। ਇਹ ਵੀ ਜੀ ਇਹਦੇ ਨਾ ਦੋ ਤਰੀਕ ਦੇ ਨੌ ਮਹੀਨੇ ਪੂਰੇ ਹੋ ਚੁੱਕੇ ਨੇ ਤੇ ਉੱਪਰਲੇ ਦਿਨ ਹੁਣ ਵੱਛੀ ਖਾਂਡੀ ਆਪਣੇ ਕੋਲ ਰਾਤੀ ਆਈ ਹੈ ਕੋਈ ਪੰਜ ਕੁ ਵਜੇ ਨਾ।
ਅੱਛਾ,
ਬਾਕੀ ਦਿਲ ਦੁਲ ਲੱਗ ਗਈ ਵੱਛੀ, ਮੇਰੇ ਹਿਸਾਬ ਨਾਲ ਚਾਰ ਪੰਜ ਦਿਨ ਕੱਢ ਜੂਗੀ ਅਜੇ।
ਠੀਕ ਠੀਕ ਹੈ ਜੀ।
ਹਾਂਜੀ।
ਬਾਕੀ ਇਹ ਹੈ ਕਿ ਜੇ ਪੁੜੇ ਖਿੱਚਣੇ ਜੇ ਸ਼ੁਰੂ ਹੀ ਕੀਤੇ ਇਹਨੇ, ਅਜੇ ਕੋਈ ਦੋ ਚਾਰ ਦਿਨ ਅਜੇ ਵੀ ਇਹਨੇ ਲੈ ਹੀ ਜਾਣੇ ਆ। ਹਾਂ, ਦੇਖ ਸਕਦੇ। ਬਾਕੀ ਏਡੀ ਅਜੇ ਕੋਈ ਗੱਲ ਨਹੀਂ ਹੈ ਪੁੜਿਆਂ ਤੋਂ ਵੀ।
ਬਾਕੀ ਠੰਡੀ ਠਾਰ ਆ ਵੱਛੀ ਆਪਣਾ, ਵੇਖੋ ਢਿੱਲਾ ਢੁੱਲਾ ਬਹੁਤ ਨੇ ਅਜੇ ਵੱਛੀ ਕੋਲ।
ਇਹ ਭਲਾ ਭੁਲਾ ਹਵਾਨੇ 'ਚ ਕੁਛ ਹੈਗੀਆਂ ਵਾ। ਤੇ ਉਤਰਾ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਹਰਪ੍ਰੀਤ ਵੀਰ ਜੀ, ਤੁਹਾਡੀ ਵੀਡੀਓ 'ਚ ਇਸੇ ਵੈੜ ਦੀ ਨਾ ਮਾਂ ਵੇਚੀ ਅਸੀਂ ਹੋ ਗਏ ਤਿੰਨ ਕੁ ਮਹੀਨੇ, ਤੇ ਉਹਦੇ ਕੋ ਆਪਣੇ ਦੂਜੇ ਸੂਏ ਅਠਾਈ ਕਿਲੋ ਦੁੱਧ ਸੀ।
ਅੱਛਾ ਅੱਛਾ ਅੱਛਾ।
ਵੈਸੀ ਮੇਰੇ ਹਿਸਾਬ ਨਾਲ ਪਹਿਲੇ ਸੂਏ ਚੌਵੀ ਪੱਚੀ ਕਿਲੋ ਖੁੱਲਾ ਦੁੱਧ ਚਵਾਊਗੀ।
ਤੋਰੀ ਹਾਂ ਫਿਰ ਇੱਕ ਵਾਰੀ। ਹਾਂ, ਦੇਖ ਸਕਦੇ ਜੇ, ਕਾਫੀ ਖੂਬਸੂਰਤ ਵੈੜ ਆ। ਬਾਕੀ ਥਣ ਵੀ ਚੰਗੇ ਗੈਪ ਤੇ ਲੱਗਾ। ਲੈ ਜਾ ਵੀਰ ਜੀ ਘੁਮਾ ਕੇ। ਹਾਂ। ਬਾਕੀ ਪਹਿਲਾ ਸੂਆ ਵਾ, ਚੰਗੀ ਤਿਆਰ ਹੋਈ ਆ ਥੱਲੇ।
ਹਰਪ੍ਰੀਤ ਵੀਰ ਜੀ, ਇਹਦੇ ਦੰਦ ਵੀ ਚੈੱਕ ਕਰਾ ਲਓ ਜੀ।
ਕਿੰਨੇ ਦੰਦ ਜੇ?
ਵੀਰ ਜੀ, ਇਹਦੇ ਦੋਂਦੀ ਲੱਗੀ ਆ ਵੈਸੀ।
ਆਹ ਦੇਖ ਸਕਦੇ ਜੇ, ਪਿਓਰ ਦੋ ਦੰਦ ਆ ਜਿਹੜੀ, ਅਜੇ ਦੋ ਦੰਦ ਹੋਣ ਹੀ ਦਈ ਆ ਹਜੇ। ਠੀਕ ਹੈ ਜੀ। ਤੇ ਕੱਦ ਕਾਠ, ਬੋਡੀ weight ਜਿਹੜਾ ਇਹਦਾ ਪੂਰਾ ਵੱਡੀਆਂ ਗਾਵਾਂ ਵਰਗੂ ਆ।
ਆਹ ਦੇਖ ਸਕਦੇ ਥਣ ਵੀ ਅਜੇ ਭਲਾਵੇਂ ਆ ਕੁਛ, ਅਜੇ ਜਦੋਂ ਸੂਈ ਤੇ ਥਣ ਵਧੀਆ ਤਿਆਰ ਕਰ ਜਾਣਾ ਇਹਨੇ। ਤੇ ਆ ਪਿੱਛੇ ਹਵਾਨਾ ਵੀ ਦੇਖ ਸਕਦੇ। ਤੇ ਇਹਦਾ ਕੀ ਰੱਖਣਾ ਮੁੱਲ ਵੀਰ ਜੀ ਫਿਰ?
ਮੁੱਲ ਹਰਪ੍ਰੀਤ ਵੀਰ ਜੀ, ਇਹੋ ਜਿਹੀਆਂ ਵਛੀਆਂ ਦਾ ਤੇ ਪਹਿਲੀ ਗੱਲ ਤੇ ਵੀਡੀਓ ਤੋਂ ਲੋਕੀ ਕਰਦੇ ਹੀ ਨਹੀਂ ਆ, ਫੋਨਾਂ ਤੇ ਹੀ ਕਰਦੇ ਨੇ, ਪਰ ਅਸੀਂ ਵਛੀ ਦਾ ਔਨ ਗਰਾਊਂਡ ਹੀ ਕਰਾਂਗੇ ਮੁੱਲ।
ਹਾਂਜੀ ਹਾਂਜੀ, ਠੀਕ ਹੈ।
ਇਹੋ ਜਿਹੀ ਵਛੀ ਦਾ ਤੇ ਮੁੱਲ ਸਵਾ ਲੱਖ ਵੀ ਕਰੀਏ ਤਾਂ ਵੀ ਜਾਇਜ਼ ਆ, ਪਰ ਅਸੀਂ ਵਛੀ ਲੱਖੋਂ ਥੋੜੀ ਅੰਦਰ ਹੀ ਕਰਕੇ ਦੇ ਦਾਂਗੇ।
ਹਾਂਜੀ, ਕਿੰਨੇ ਕੁ?
ਨੱਬੇ ਹਜ਼ਾਰ ਦੀ ਵਛੀ ਵੀਰ ਜੀ ਦੇ ਦਾਂਗੇ ਜੀ।
ਨੱਬੇ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ।
ਮੌਕੇ ਤੇ ਹੋਰ ਕਰ ਦੋਗੇ ਮਨ?
ਹੋਰ ਵੀਰ ਜੀ ਹੋ ਜਾਏਗਾ, ਕਰਾ ਹੀ ਲਓ ਤੁਸੀਂ ਜਿੰਨਾ ਕਰਾਉਣਾ ਮਾਨਤਾਨ, ਕੋਈ ਚੱਕਰ ਨਹੀਂ, ਕਰ ਲਓ ਜਿੰਨਾ ਤੁਹਾਡਾ ਦਿਲ ਕਰ ਕਰ ਦੋ ਖੁੱਲਾ, ਕੋਈ ਚੱਕਰ ਨਹੀਂ ਆ ਜੀ।
ਕਿੰਨਾ ਕਰ ਦਈਏ? ਖੁੱਲ੍ਹਾ ਹੀ ਕਰ ਦਈਏ ਫਿਰ? ਦੱਸ ਦਿਓ ਪੰਜ ਹੀ।
ਪੰਜ ਹੋਰ ਢਾ ਦਿੰਦੇ ਆ ਵੀਰ ਜੀ, ਹੋਰ ਦੱਸੋ, ਅੱਸੀ ਹਜ਼ਾਰ ਦੀ ਵਛੀ ਦੇ ਦਿੰਦੇ ਆ।
ਅੱਛਾ, ਅੱਸੀ ਹਜ਼ਾਰ ਦੀ ਦੇ ਦੋਗੇ।
ਹਾਂਜੀ, ਬਾਕੀ ਤੋਹਫਾ ਹੀ ਆ ਵਛੀ, ਜਿਹੜਾ ਵੀ ਵੀਰ ਖੜੂਗਾ ਯਾਦ ਹੀ ਕਰੂਗਾ।
ਠੀਕ ਹੈ ਜੀ।
ਬਾਕੀ ਪਿੱਛੋਂ ਵੀ ਸਾਂਭ ਚੰਗੀ ਹੋਈ ਆ ਤੇ ਬਾਕੀ ਮਾਲਕ ਵਛੀ ਨੂੰ ਵੀ ਚਲੋ ਇਹ ਆ ਵੀ ਤਰੱਕੀਆਂ ਬਖਸ਼ੇ, ਜਿਹਦੇ ਕੋਲ ਜਾਣੀ ਆ ਉਹ ਵੀ ਵੀਰ ਕੋਲ ਚੰਗੇ ਘਰ ਚ ਅਸੀਂ ਕਹਿੰਦੇ ਪਸ਼ੂ ਜਾਵੇ ਹਨਾ, ਵੀ ਦੁੱਧ ਕੱਢੇ ਜਿੱਥੇ ਜਾ ਕੇ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ। ਆਹ ਦੇਖ ਸਕਦੇ ਜੀ, ਇਹਦਾ ਵੀ ਥਣ ਚੰਗਾ ਹੈ। ਬਾਕੀ ਅੱਜ ਲਾਗੇ ਪ੍ਰੋਗਰਾਮ ਦਿਆ ਚੱਲਣ, ਉਸ ਚਰਚ 'ਚ ਪ੍ਰੋਗਰਾਮ, ਤਾਈਆਂ ਫਿਰ ਆਵਾਜ਼ ਕੁਛ ਉਧਰੋਂ ਵੀ ਆਉਂਦੀ ਹੈ।
ਹਾਂਜੀ ਹਾਂਜੀ, ਚਰਚ ਲੱਗਾ ਅੱਜ ਲਾਗੇ। ਹਾਂਜੀ ਹਾਂਜੀ।
ਬਾਕੀ ਜੇ ਕੋਈ ਆਵਾਜ਼ ਦੀ ਨਾ ਸਮਝ ਲੱਗੇ ਤਾਂ ਤੁਹਾਨੂੰ ਕੋਈ ਫੋਨ ਲਾ ਕੇ ਪੁੱਛ ਲੈ।
ਬਿਲਕੁਲ, ਫੋਨ ਤੇ ਦੁਬਾਰਾ ਡਿਟੇਲ ਲੈ ਸਕਦਾ ਜੀ ਆਪਣੇ ਕੋਲ।
ਠੀਕ ਹੈ। ਤੇ ਆਹ ਕਿੰਨੇ ਕੁ ਦੁੱਧ ਵਾਲੀ ਜੇ?
ਹਾਂਜੀ। ਇਹ ਵੀ ਜੀ ਦੁੱਧ ਤੇਰਾਂ ਚੌਦਾਂ ਕਿਲੋ ਗਾਂ ਚਵਾਈ ਜਾਏਗੀ ਜੀ।
ਤੇ ਇਹ ਕਿੰਨਾ ਕੁ ਲੱਗ ਜੂ ਟਾਈਮ ਅਜੇ?
ਇਹ ਵੀ ਜੀ ਇਹਦੇ ਬਾਰਾਂ ਤਰੀਕ ਨੂੰ ਨੌਂ ਮਹੀਨੇ ਪੂਰੇ ਹੋਣੇ ਜੇ ਜੀ।
ਤੋਰੋ ਹਾਂ ਫਿਰ ਇਹਨੂੰ। ਅਜੇ ਵੀਰ ਜੀ ਉਹਨਾਂ ਦੇ ਲਾਗੇ ਜਿਹੜਾ ਐਤਵਾਰ ਆ ਚਰਚ 'ਚ ਪ੍ਰੋਗਰਾਮ ਆ, ਉਧਰੋਂ ਥੋੜ੍ਹੀ ਆਵਾਜ਼ ਆਉਂਦੀ ਆ, ਉਹ ਬਿਲਕੁਲ ਲਾਗੇ ਹੀ ਆ। ਬਾਕੀ ਜੇ ਕੋਈ ਗੱਲ ਦੀ ਨਾ ਸਮਝ ਲੱਗੇ ਤਾਂ ਤੁਸੀਂ ਵੀਰ ਜੀ ਉਹਨਾਂ ਨੂੰ ਫੋਨ ਲਾ ਕੇ ਦੁਬਾਰਾ ਪੁੱਛ ਸਕਦੇ ਜੀ। ਬਾਕੀ ਥਣ ਥੁਣ ਇਹਦੇ ਕੋਲ ਵੀ ਚੰਗਾ ਲੱਗਾ।
ਬਾਕੀ ਹਰਪ੍ਰੀਤ ਜੀ ਠੰਡੀ ਹੈ ਬਿਲਕੁਲ, ਕੋਈ ਚੱਕਰ ਨਹੀਂ ਇਹਨੂੰ, ਢਿੱਲਾਂ ਢੁੱਲਾਂ ਬਹੁਤ ਨੇ, ਗਾਂ ਬਣੇਗੀ ਚੰਗੀ।
ਠੀਕ ਹੈ। ਤੇ ਇਹਦਾ ਕੀ ਮੁੱਲ ਰੱਖਣਾ?
ਮੁੱਲ ਹਰਪ੍ਰੀਤ ਜੀ ਦਾ ਛੋਟਾ ਹੀ ਹੈ, ਛੋਟੀ ਗਾਂ ਛੋਟਾ ਹੀ ਮੁੱਲ ਆ।
ਅੱਛਾ,
ਮੁੱਲ ਇਹਦਾ ਅਠੱਤੀ ਹਜ਼ਾਰ ਕਰੀਦਾ, ਪੈਂਤੀ ਹਜ਼ਾਰ ਦੀ ਵੈਟ ਦੇ ਦਾਂਗੇ ਜੀ।
ਪੈਂਤੀ ਹਜ਼ਾਰ ਦੀ ਦੇ ਦੇਣੀ ਹੈ।
ਹਾਂਜੀ ਹਾਂਜੀ, ਹੋ ਜਾਏਗਾ ਮੌਕੇ ਤੇ ਹੋਰ ਹੋ ਜਾਏਗਾ ਜੀ।
ਬਾਕੀ ਮੌਕੇ ਤੇ ਹੋਰ ਹੋ ਜੂ ਮਾਨਤਨ। ਤੇ ਹੁਣ ਜਿਹੜੀਆਂ ਬਾਹਰ ਤੁਹਾਨੂੰ ਆਹ ਦਿਖਾਉਣੀਆਂ, ਇਹਦੇ ਥਣ ਦੇਖ ਸਕਦੇ ਜੇ ਲਾਗੇ ਤੋਂ, ਚੰਗੇ ਭਾਰੇ ਢਾਂਚੇ ਵਾਲੀ ਆ। ਇਹਦੇ ਕੋਲ ਕਿੰਨਾ ਵੀਰ ਜੀ ਦੁੱਧ?
ਇਹਦੇ ਕੋਲ ਹਰਪ੍ਰੀਤ ਵੀਰ ਜੀ ਮੌਕੇ ਤੇ ਦੁੱਧ ਹੈਗਾ ਸੀ ਚੌਦਾਂ ਕਿਲੋ, ਤੇ ਇਹ ਮਸ਼ੀਨ ਦੀ ਚਵਾਈ ਤੋਂ ਉਤਰੀ ਆ ਗਾਂ ਤੇ ਆਪਣੇ ਕੋਲ ਰਾਤੀ ਆਈ ਆ, ਤੇ ਅਜੇ ਥੋੜਾ ਜਿਹਾ ਨਾ ਕਰਨ ਡਈ ਆ ਦੁੱਧ, ਥੋੜਾ ਇਹਨੇ ਘੱਟ ਹੀ ਦਿੱਤਾ ਆਪਣੇ ਕੋਲ ਜੀ।
ਅੱਛਾ, ਠੀਕ ਹੈ। ਅੱਛਾ, ਤੇ ਹੁਣ ਪੱਕਾ ਕਿੰਨਾ ਕੁ ਹੋਊਗਾ?
ਹਾਂਜੀ ਹਾਂਜੀ। ਹੁਣ ਪੱਕਾ ਦੁੱਧ ਵੀਰ ਜੀ ਕੋਈ ਵੀ ਜਿਹੜਾ ਗਿਆਰਾਂ ਬਾਰਾਂ ਕਿਲੋ ਮਿਣ ਕੇ ਲੈ ਜੇ ਸਾਡੇ ਕੋਲ।
ਤੇ ਇਹਨੇ ਸੱਜਰ ਨੇ ਪਤਾ ਕਿੰਨਾ ਕੁ ਚਵਾਇਆ ਦੁੱਧ?
ਹਾਂਜੀ ਹਾਂਜੀ ਵੀਰ ਜੀ, ਇਹਦੀ ਡਿਟੇਲ ਸਾਰੀ ਆਪਣਾ ਨੂੰ ਮਿਲੀ ਸੀ ਉੱਥੋਂ। ਇਹਨੇ ਮੌਕੇ ਤੇ ਜਿਹੜਾ ਸੱਜਰ ਨੇ ਦੁੱਧ ਚਵਾਇਆ ਸੈਂਤੀ ਕਿਲੋ।
ਅੱਛਾ, ਸੈਂਤੀ ਕਿਲੋ ਚਵਾਇਆ ਇਹਨੇ ਜਿਹੜਾ।
ਹਾਂਜੀ ਹਾਂਜੀ, ਵੱਡੀ ਗਾਂ ਹੈ, ਤੁਹਾਡੇ ਸਾਹਮਣੇ ਵੇਖੋ ਕਿੱਡਾ ਵੱਡਾ ਇਹਦਾ ਅਡਰ ਉਡਰ ਵੀ ਖੁੱਲਾ ਲੱਗਾ ਵਾ, ਢਾਂਚਾ ਵੀ ਬਹੁਤ ਚੰਗਾ ਲੱਗਾ ਇਹਨੂੰ।
ਠੀਕ। ਬਾਕੀ ਅੱਗੇ ਵੀ ਕਿ ਜਿੰਨੀਆਂ ਤੋਕੜਾਂ ਪਾਈਆਂ ਵਾ, ਤੋਕੜਾਂ ਜਿਹੜੀਆਂ ਸਾਰੀਆਂ ਚੰਗੀਆਂ ਕਮਾ।
ਹਾਂਜੀ ਹਾਂਜੀ, ਤੋਕੜਾ ਤੁਹਾਨੂੰ ਪਤਾ ਅਸੀਂ ਚੰਗੀ ਵੈੜ ਲੈਨੇ ਫਾਰਮ ਤੇ ਲੱਭ ਕੇ।
ਠੀਕ ਹੈ ਜੀ, ਲਿਆਓ ਫਿਰ ਤੋਰ ਦਈਏ ਇਹਨਾਂ ਵੀ।
ਹਾਂਜੀ ਹਾਂਜੀ
ਇਹ ਗਾਂ ਬਣੀ ਜੇ ਕਿ ਨਹੀਂ?
ਹਾਂਜੀ ਵੀਰ ਜੀ, ਇਹਨੂੰ ਇੱਕ ਮਹੀਨਾ ਤੇ ਵੀਹ ਦਿਨ ਹੋਏ ਜੇ ਗਾਂ ਅਜੇ ਚੈੱਕ ਨਹੀਂ ਜੇ ਹੋਈ।
ਬਾਕੀ ਸੈਂਤੀ ਲੀਟਰ ਦੁੱਧ ਜਿਹੜਾ ਇਹਦਾ ਸੱਜਰ ਦਾ ਵਾ, ਤੇ ਬਾਕੀ ਪੂਰੇ ਵੱਡੇ ਢਾਂਚੇ ਵਾਲੀ ਆ ਜਿਹੜੀ।
ਇਹ ਬੰਦ ਹੋ ਗਈ।
ਹੁਣ ਬਾਰਾਂ ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਮੌਕੇ ਤੇ ਹੈਗਾ ਵਾ, ਚੰਗੇ ਰਿਕਾਰਡ ਵਾਲੀ ਆ। ਬਾਕੀ ਇਹੋ ਜਿਹੀ ਤੋਕੜ ਸਾਂਭਣ ਦਾ ਵੀ ਫਾਇਦਾ ਵਾ। ਬਾਕੀ ਹਵਾਨੇ ਦੇ ਮਗਰ ਵੀ ਨਾੜਾਂ ਆਪਾਂ ਦੇਖ ਸਕਦੇ ਚੰਗੀਆਂ ਵਾ ਇਹੋ ਜਿਹੀਆਂ।
ਹਰਪ੍ਰੀਤ ਵੀਰ ਜੀ, ਜੇ ਤੇ ਆਪਣੇ ਕੋਲ ਦੋ ਦਿਨ ਵੱਛੀ ਰੋਗੀ ਤੇ ਦੁੱਧ ਚੌਦਾਂ ਪੰਦਰਾਂ ਕਿਲੋ ਹੀ ਚਵਾ ਕੇ ਕੋਈ ਵੀਰ ਲੈ ਜੇ ਆਪਣੇ ਕੋਲ, ਕੋਈ ਚੱਕਰ ਨਹੀਂ।
ਠੀਕ ਆ।
ਹਾਂਜੀ
ਬਾਕੀ ਇਹ ਆ ਕਿ ਜਿੱਦਣ ਇਹ ਗਾਂ ਕਿਤੇ ਕਿਸੇ ਵੇਲੇ ਤਿਆਰ ਹੁੰਦੀ ਆ ਤੇ ਚੰਗੇ ਪੈਸਿਆਂ ਦੀ ਤਿਆਰ ਹੋ।
ਹਾਂਜੀ ਹਾਂਜੀ, ਚੰਗੇ ਪੈਸੇ ਤੇ ਦੋ ਢਾਈ ਲੱਖ ਦੀ ਵੈੜ ਜੇ ਵੀਰ ਜੀ।
ਤੇ ਇਹਦਾ ਮੁੱਲ?
ਮੁੱਲ ਮੈਂ ਕਹਿੰਦਾ ਜੋੜੇ ਦਾ ਕਰ ਦਈਏ।
ਚਲੋ ਠੀਕ ਹੈ, ਪਹਿਲਾਂ ਵੀ ਦਿਖਾ ਦਈਏ।
ਹਾਂਜੀ,
ਤੇ ਇਹਦੇ ਕੋਲ ਕਿੰਨਾ ਹੈ ਦੁੱਧ?
ਇਹਦੇ ਕੋਲ ਹਰਪ੍ਰੀਤ ਵੀਰ ਜੀ ਇਸ ਟਾਈਮ ਤੇ ਬਾਰਾਂ ਕਿਲੋ ਇਹਦੇ ਕੋਲ ਵੀ ਮੌਕੇ ਤੇ ਜਿਹੜਾ।
ਠੀਕ ਆ।
ਹਾਂਜੀ, ਇਹਨੇ ਸੱਜਣ ਨੇ ਚਲਾ ਚਵਾਇਆ ਜੀ ਚਾਲੀ ਕਿਲੋ ਦੁੱਧ।
ਤੇ ਇਹਨੇ ਸੱਜਰ ਨੇ ਕਿੰਨਾ ਕੁ ਚਵਾਇਆ ਜੀ? ਅੱਛਾ, ਲਿਆ ਫਿਰ ਤੋਰ ਦੋ ਇਹਨਾਂ ਵੀ।
ਹਾਂਜੀ ਹਾਂਜੀ
ਪੂਰੇ ਵੱਡੇ ਕੱਦ ਕਾਠ ਵਾਲੀਆਂ ਵਾ। ਲੈ ਜਾਓ ਜੀ। ਬਾਕੀ ਇਹ ਥੋੜੇ ਉੱਚੇ ਲੱਕ ਵਾਲੀ ਆ ਜਿਹੜੀ। ਇਹਦੇ ਕੋਲ ਵੀ ਮੌਕੇ ਤੇ ਜਿਹੜਾ ਬਾਰਾਂ ਲੀਟਰ ਦੁੱਧ ਦੱਸਦੇ ਆ। ਬਾਕੀ ਇਹ ਦੋਵੇਂ ਸੂਈਆਂ ਸਵਾਈਆਂ ਵਾ, ਇਹ ਦੁੱਧ ਦੇ ਤੁਸੀਂ ਆਪਣੀ ਤਸੱਲੀ ਕਰਕੇ ਖੜਨੀ ਹੈ।
ਹਾਂਜੀ ਹਰਪ੍ਰੀਤ ਜੀ, ਜਿਹੜੇ ਵੀਰ ਨੇ ਵੀ ਖੜਨੀਆਂ ਦੋ ਡੰਗ ਚਾਰ ਡੰਗ ਆਪਣੀ ਤਸੱਲੀ ਕਰਕੇ ਖੜੇ, ਕਿਉਂਕਿ ਬਾਅਦ ਚ ਲਾਮਾ ਨਹੀਂ ਰਹਿੰਦਾ ਕਿਸੇ ਗੱਲ ਦਾ।
ਤੇ ਇਹਦਾ ਮੁੱਲ ਕੀ ਰੱਖਣਾ ਹੁਣ ਫਿਰ?
ਮੁੱਲ ਜੋੜੇ ਦਾ ਹੀ ਕਰ ਦਿੰਨੇ ਇਕੱਠਾ ਹੀ, ਤੇ ਤੁਸੀਂ ਦੱਸ ਦਿਓ ਕਿੰਨੇ ਦਾ ਦੇ ਦਈਏ ਜੋੜਾ।
ਕਿ ਤੁਸੀਂ ਦੱਸਣਾ ਜੇ।
ਅਸੀਂ ਤਾਂ ਕਹਿੰਦੇ ਵੀ ਲੱਖ ਦਾ ਦੇ ਦਈਏ ਜੋੜਾ ਹੀ।
ਨਹੀਂ, ਤੁਸੀਂ ਤੇ ਫਿਰ ਜ਼ਿਆਦਾ ਹੀ ਕਰੀ ਜਾਂਦੇ ਜੇ ਤੇ।
ਠੀਕ ਜੀ, ਅੱਸੀ ਹਜ਼ਾਰ ਦਾ ਜੋੜਾ ਦੇ ਦਿੰਦੇ ਜੀ।
ਅੱਛਾ, ਚਾਲੀ ਚਾਲੀ ਹਜ਼ਾਰ ਦੀ।
ਹਾਂਜੀ, ਚਾਲੀ ਚਾਲੀ ਹਜ਼ਾਰ ਦੀਆਂ।
ਕਿੰਨਾ ਵਿੱਚੋਂ ਕਰ ਦੋਗੇ ਮਾਨ?
ਦਸ ਹਜ਼ਾਰ ਹੋਰ ਡਾ ਦਿੰਦੇ, ਸੱਤਰ ਦਾ ਦੇ ਦਿੰਦੇ।
ਅੱਛਾ, ਸੱਤਰ ਹਜ਼ਾਰ ਦੀ।
ਹਾਂਜੀ ਹਾਂਜੀ ਹਾਂਜੀ, ਬਾਕੀ ਤੁਸੀਂ ਕਸਰ ਕੱਢ ਲਓ ਜੇ ਹੁੰਦੀ ਆ ਤੇ।
ਹੈਗੀ ਕੋਈ ਕਸਰ ਹੋਰ? ਕਰ ਦਈਏ ਵਿੱਚੋਂ ਮਾਨ ਫਿਰ?
ਕਰ ਲਓ ਕਰ ਲਓ ਜੀ, ਬਿਲਕੁਲ ਵੀਰ ਜੀ ਬਿਲਕੁਲ।
ਖੁੱਲ੍ਹਾ ਹੀ ਕਰ ਦਈਏ? ਪੈਂਹਠ ਦੀ, ਪੈਂਹਠ ਦਾ ਜੋੜਾ ਕਰ ਦਈਏ ਫਿਰ।
ਜਿਹੜੇ ਵੀ ਵੀਰ ਨੇ ਖੜਨੀਆਂ, ਜੋੜਾ ਕੋਈ ਖੜੇਗਾ ਤੇ ਬਾਹਠ ਹਜ਼ਾਰ ਦਾ ਜੋੜਾ ਹੀ ਉਹਨੂੰ ਦੇ ਦਾਂਗੇ।
ਅੱਛਾ, ਇਹ ਹੋ ਜਾਊਗੀਆਂ ਇਕੱਤੀ ਇਕੱਤੀ ਹਜ਼ਾਰ ਦੀਆਂ ਹੀ।
ਹਾਂਜੀ ਹਾਂਜੀ ਹਾਂਜੀ, ਇਕੱਤੀ ਇਕੱਤੀ ਹਜ਼ਾਰ ਦੀਆਂ।
ਠੀਕ ਹੈ।
ਹਾਂਜੀ
ਬਾਕੀ ਇਹ ਆ ਕਿ ਦੁੱਧ ਵੀ ਜਿਹੜਾ ਗਿਆਰਾਂ ਬਾਰਾਂ ਬਾਰਾਂ ਲੀਟਰ ਹੈਗਾ ਵਾ।
ਹਾਂਜੀ, ਐ ਵੈੜ ਕੋ ਤੇ ਦੁੱਧ ਵੱਧ ਆ, ਜੇ ਦੋ ਦਿਨ ਆਪਣੇ ਕੋਲ ਰੋਗੀ, ਅਜੇ ਵੇਖ ਲਓ ਤੁਹਾਡੇ ਸਾਹਮਣੇ ਭੁੱਖੀ ਖਲੋਤੀ ਆ ਵੈੜ ਨੇ ਪੱਠਾ ਵੀ ਨਹੀਂ ਖਾਦਾ ਆਪਣੇ ਕੋ ਆ ਕੇ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਜੇ ਕਿਸੇ ਨੇ ਕੱਲੀ ਕੱਲੀ ਖੜਨੀ ਹੋਵੇ ਤੇ ਉਹ ਕੱਲੀ ਕੱਲੀ ਖੜਨੀ ਹੋਵੇ ਕਿਸੇ ਨੇ?
ਹਾਂਜੀ, ਬਾਕੀ ਤੁਹਾਨੂੰ ਪਤਾ ਬਾਰਿਸ਼ ਦਾ ਮੌਸਮ ਹੈ ਅੱਜ। ਹਾਂਜੀ ਹਾਂਜੀ, ਕੱਲੀ ਕੱਲੀ ਖੜਦੀਆਂ ਫਿਰ ਵੀ ਕਰ ਦੇ ਦਾਂਗੇ ਇੰਨੇ ਇੰਨੇ ਦੀ।
ਠੀਕ ਹੈ ਜੀ।
ਹਾਂਜੀ ਹਾਂਜੀ
ਬਾਕੀ ਇਹ ਆ ਕਿ ਚਲੋ ਗਾਂ ਜੇ ਤਿਆਰ ਹੁੰਦੀਆਂ ਵਾ ਤੇ ਚੰਗੇ ਪੈਸਿਆਂ ਦੀਆਂ ਤਿਆਰ ਹੋ ਗਈਆਂ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਾਕੀ ਵੀਰ ਜੀ ਆਪਣੀ ਇਹੋ ਹੀ ਆਈ ਵਾਰ ਰਿਕਵੈਸਟ ਹੁੰਦੀ ਆ ਵੀ ਜਿਹੜੇ ਵੀ ਵੀਰ ਭਰਾ ਨੇ ਖੜਨਾ ਪਸ਼ੂ ਸੂਆ ਸਵਾਇਆ ਜਿਹੜਾ ਉਹ ਚੋ ਕੇ ਖੜੇ ਤੇ ਗੱਬਣ ਪਾਸ ਕਰਕੇ ਖੜੇ, ਕਿਉਂਕਿ ਆਪਣੀ ਕੋਈ ਗਰੰਟੀ ਨਹੀਂ, ਆਪਣੀ ਸਾਡੇ ਘਰ ਦੀ ਗਰੰਟੀ ਹੋਏਗੀ, ਅਗਲੇ ਦੇ ਘਰ ਦੀ ਗਰੰਟੀ ਕੋਈ ਨਹੀਂ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਜਿਸ ਤਰ੍ਹਾਂ ਕਿ ਵੀਰ ਜੀ ਹੁਣਾਂ ਨੇ ਕਿਹਾ ਕਿ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਾਸ ਕਰਕੇ ਖੜੋ, ਇੱਥੋਂ ਇੱਥੋਂ ਦੀ ਗਰੰਟੀ ਹੈ, ਬਾਅਦ ਚ ਉਹਦੀ ਕੋਈ ਗਰੰਟੀ ਨਹੀਂ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।